ਔਰੋ ਮੀਰਾ ਸਕੂਲ ਦੇ ਵਿੱਚ 9 ਸਾਲਾਂ ਇੱਕ ਨਾਬਾਲਿਗ ਲੜਕੀ ਨਾਲ ਪੀਟੀ ਟੀਚਰ ਦੇ ਵੱਲੋਂ ਦੁਸ਼ਕਰਮ ਕੀਤੇ ਜਾਣ ਦੀ ਘਟਨਾ ਸਾਹਮਣੇ ਆਉਣ ਤੋਂ ਬਾਅਦ ਸਕੂਲ 'ਚ ਪੜ੍ਹਦੇ ਹੋਰ ਬੱਚਿਆਂ ਦੇ ਮਾਪਿਆਂ ਦੇ ਮਨ ਦੇ ਵਿੱਚ ਡਰ ਇਸ ਕਦਰ ਵਿਆਪਕ ਹੋ ਚੁੱਕਿਆ ਹੈ ਕਿ ਅੱਜ ਪਟਿਆਲਾ ਦੇ ਨੈਸ਼ਨਲ ਹਾਈਵੇ ਤੇ ਧਰਨਾ ਪ੍ਰਦਰਸ਼ਨ ਕੀਤੇ ਗਏ। ਧਰਨਾ ਪ੍ਰਦਰਸ਼ਨ ਕਰਦੇ ਹੋਏ ਉਹਨਾਂ ਨੇ ਸਕੂਲ ਪ੍ਰਬੰਧਕਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇਸ ਮੌਕੇ ਮਾਪਿਆਂ ਦਾ ਕਹਿਣਾ ਸੀ ਕਿ ਧਰਨਾ ਸਥਾਨ ਤੇ ਸਿਵਲ ਪ੍ਰਸ਼ਾਸਨ ਵੱਲੋਂ ਕੋਈ ਵੀ ਅਧਿਕਾਰੀ ਮੌਜੂਦ ਨਹੀਂ ਸੀ। ਹਾਲਾਂਕਿ ਮੌਕੇ ਤੇ SP city Palwinder Singh Cheema, DSP city 1 Satnam Singh ਅਤੇ ਥਾਣਾ ਮੁਖੀ ਐਸਐਚਓ ਲਾਹੌਰੀ ਗੇਟ ਸ਼ਿਵਰਾਜ ਸਿੰਘ ਢਿੱਲੋਂ ਪੁੱਜੇ ਅਤੇ ਮਾਪਿਆਂ ਦੀਆਂ ਮੰਗਾਂ ਸੁਣੀਆਂ ਗਈਆਂ। ਉੱਥੇ ਹੀ ਸਕੂਲ ਪ੍ਰਬੰਧਨ ਦੇ ਵੱਲੋਂ ਇਸ ਮੰਗ ਨੂੰ ਸਵੀਕਾਰ ਕਰਦੇ ਹੋਏ ਕਿ ਸਕੂਲ ਦੀ ਪ੍ਰਿੰਸੀਪਲ ਦੇ ਵੱਲੋਂ ਮਾਫੀ ਮੰਗੀ ਜਾਵੇ ਅਤੇ ਪੁਲਿਸ ਦੀ ਵਧੀਆ ਕਾਰਵਾਈ ਦੇ ਤਹਿਤ ਐਸਐਸਟੀ ਨਗਰ ਵਿਖੇ ਸਥਿਤ ਔਰੋ ਮੀਰਾ ਸਕੂਲ ਦੀ ਪ੍ਰਿੰਸੀਪਲ ਧਰਨਾ ਸਥਾਨ ਤੇ ਪੁੱਜੀ ਅਤੇ ਮਾਪਿਆਂ ਤੋਂ ਮਾਫੀ ਵੀ ਮੰਗੀ ਗਈ।
ਰੋਲ ਹੈ ਜੀ। ਚੀਮਾ ਸਾਹਿਬ, ਕੀ ਫੈਸਲਾ ਕੀਤਾ ਜਿਹੜਾ ਜਾਮ ਖੁਲਵਾ ਦਿੱਤਾ ਗਿਆ?
ਸਰ, ਇੱਕ ਮਾਈਨਰ ਬੱਚੀ ਨਾਲ ਜੋ ਇੱਕ ਬੜੀ ਸ਼ਰਮਨਾਕ ਘਟਨਾ ਉਹਦੇ ਟੀਚਰ ਵੱਲੋਂ ਕੀਤੀ ਗਈ, ਤਾਂ ਸਰ FIR ਦਰਜ ਕਰਕੇ ਜਿਹੜਾ ਬੰਦਾ ਅਕਿਊਜ਼ਡ ਆਫ ਅਰੈਸਟ ਹੈ, ਪੁਲਿਸ ਰਿਮਾਂਡ ਤੇ ਹੈ, ਉਹਦਾ ਐਸ ਪਰ ਲਾਅ ਅਸੀਂ ਜੋ ਅੱਗੇ ਪ੍ਰੋਸੀਡਿੰਗ ਆ ਉਹਨੂੰ ਫੋਲੋ ਕਰਾਂਗੇ। ਅੱਜ ਪੇਰੈਂਟਸ ਵੱਲੋਂ, ਪੇਰੈਂਟਸ ਇਹਦੇ ਵਿੱਚ ਕੀ ਹੈ ਕਿ ਜਿਹੜੇ ਬੱਚੇ ਦੇ ਪੇਰੈਂਟਸ ਨੇ ਉਹ ਸੈਟੀਸਫਾਈਡ ਨੇ ਪੁਲਿਸ ਦੀ ਕਾਰਵਾਈ ਤੋਂ, ਸਾਡੇ ਰਿਐਕਸ਼ਨ ਟਾਈਮ ਤੋਂ, ਸਾਡਾ ਜਿਹੜੇ ਟੇਕਨ ਐਕਸ਼ਨ ਤੋਂ। ਇਹ ਅੱਜ ਜਿਹੜੇ ਦੂਜੇ ਬੱਚਿਆਂ ਦੇ ਪੇਰੈਂਟਸ ਨੇ ਉਹ ਕਿਤੇ ਸਕੂਲ ਗਏ, ਇਹਨਾਂ ਦੀ ਆਪਸ ਵਿੱਚ ਮਿਸਕਮਿਊਨੀਕੇਸ਼ਨ ਹੋ ਗਈ। ਉਹਨਾਂ ਨੇ ਆ ਕੇ ਇੱਥੇ ਐਜੀਟੇਸ਼ਨ ਕਰ ਕੀਤੀ, ਫਿਰ ਉਹਨਾਂ ਨੂੰ ਸਮਝਾਇਆ ਵੀ ਐਸ ਪਰ ਲਾਅ ਜੋ ਤੁਹਾਡੀ ਡਿਮਾਂਡਸ ਨੇ ਤੁਸੀਂ ਉਹ ਸਾਨੂੰ ਰਿਟਨ ਦਿਓ ਔਰ ਇਸੇ ਡਿਮਾਂਡਸ ਨੂੰ ਜੋ ਐਡਮਿਨਿਸਟ੍ਰੇਸ਼ਨ ਦਾ ਵੀ ਬਣਦਾ ਉਹ ਪ੍ਰੋਪਰ ਜਿਹੜੀ ਤੁਸੀਂ ਐਲੀਗੇਟ ਕਰ ਰਹੇ ਹੋ ਉਹਨੂੰ ਵੈਰੀਫਾਈ ਕਰਾਂਗੇ ਇੱਕ ਇੱਕ ਚੀਜ਼ ਨੂੰ। ਪੁਲਿਸ ਸਾਡੀ ਸਰ ਸਾਰੇ ਐਵੀਡੈਂਸ ਨੂੰ ਪ੍ਰੋਪਰਲੀ ਮੋਨੀਟਰਲੀ ਵਾਚ ਕਰ ਰਹੀ ਹੈ, ਸਾਰੀ ਸੀਸੀਟੀਵੀ ਨੂੰ ਖੰਗਾਲ ਰਹੀ ਹੈ and we will do the justice as per law.
Sir, ਕੋਈ ਹੋਰ ਸਕੂਲਾਂ ਦੇ ਪ੍ਰਿੰਸੀਪਲ ਨੂੰ ਨੋਟਿਸ ਦਿੱਤਾ ਵੀ ਅੱਗੇ ਨੂੰ ਇਹੋ ਜਿਹੀ ਕੋਈ ਘਟਨਾ ਨਾ ਆਏ?
ਸਰ, ਮੈਂ ਬੜਾ ਕਹਾਂਗਾ ਜੀ, ਜਦੋਂ ਵੀ ਬੱਚਾ, ਮੇਰੇ ਵੀ ਬੱਚੇ ਨੇ, ਤੁਹਾਡੇ ਵੀ ਬੱਚੇ ਨੇ, ਜਦੋਂ ਵੀ ਬੱਚਾ ਆਪਾਂ ਸਕੂਲ ਦੇ ਪ੍ਰੈਮਿਸਿਸ 'ਚ ਦੇ ਦਿੰਦੇ ਆ ਤਾਂ ਆਪਣਾ ਇਹ ਹੁੰਦਾ ਵੀ ਹੁਣ ਤੇ ਸਾਡਾ ਬੱਚਾ ਸੇਫ ਹੈ, ਐਡਮਿਨਿਸਟ੍ਰੇਸ਼ਨ ਦੀ ਡਿਊਟੀ ਹੈ ਉਹਨੂੰ ਪ੍ਰੋਪਰ ਸੰਭਾਲ ਕੇ ਰੱਖਣ। ਜਦੋਂ ਵੀ ਇਦਾਂ ਦਾ ਕੋਈ ਹੁੰਦਾ ਇਨਸੀਡੈਂਟਸ ਤਾਂ ਨੈਚੁਰਲ ਇੱਕ ਆਕਰੋਸ਼ ਹੈ, ਇੱਕ ਡਰ ਹੈ ਜਿਹੜਾ ਆਉਂਦਾ, ਬਟ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ under the leadership of our worthy SSP Shri Varun Sharma ਕਿ ਜਿਹੜਾ ਵੀ ਬੰਦਾ ਕ੍ਰਾਈਮ ਕਰੂਗਾ ਉਹਦੀ ਜਗ੍ਹਾ ਬਿਹਾਈਂਡ ਬਾਰ ਹੈ।
ਸਰ, ਇੱਕ ਛੋਟਾ ਜਿਹਾ ਕੁਐਸਚਨ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਡਰਾਈਵ ਨਹੀਂ ਹੋਣੀ ਚਾਹੀਦੀ ਵੀ ਸਾਰੇ ਪ੍ਰਿੰਸੀਪਲਸ ਨੂੰ ਬੁਲਾ ਕੇ ਥੋੜਾ ਕੰਟਰੋਲ ਕੀਤਾ ਜਾਵੇ, ਦੱਸਿਆ ਵੀ ਜਾਵੇ ਉਹਨਾਂ ਨੂੰ ਵੀ ਸਕੂਲਾਂ ਦੇ ਵਿੱਚ ਕਿਵੇਂ ਇਸ ਦਾ ਧਿਆਨ?
ਸਰ, ਅਸੀਂ ਰੈਗੂਲਰ ਸਰ ਬੱਚਿਆਂ ਦੇ ਡਰੱਗਸ ਨੂੰ ਲੈ ਕੇ ਬਿਹੇਵੀਅਰ ਔਰ ਸਰ ਸੈਕਸੁਅਲ ਅਬਿਊਜ਼ ਨੂੰ ਸਾਡੇ ਸੈਮੀਨਾਰਸ ਵੀ ਚੱਲਦੇ ਨੇ ਸਰ। ਪੁਲਿਸ ਤਾਂ ਸਰ ਹਰ ਪਾਰਟ ਜਿਹੜਾ ਆਪਣਾ ਪਲੇ ਕਰਦੀ ਹੈ ਉਹ ਰੈਗੂਲਰ ਪਲੇ ਕਰਦੀ ਹੈ। ਮੈਂ ਫੇਰ ਕਹਾਂਗਾ ਕਿ ਇਹਨਾਂ ਦਾ ਆਕਰੋਸ਼ ਜਿਹੜਾ ਅੱਜ ਇੱਥੇ ਬੈਠੇ ਪੁਲਿਸ ਵੱਲ ਨਹੀਂ ਸੀਗਾ, ਸਕੂਲ ਐਡਮਿਨਿਸਟ੍ਰੇਸ਼ਨ ਨਾਲ ਆਕਰੋਸ਼ ਹੈ ਕਿ ਜੇ ਸਾਡੇ ਬੱਚੇ ਉੱਥੇ ਜਾਂਦੇ ਨੇ ਤੇ ਉਹਨਾਂ ਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਤੁਹਾਡੀ ਹੈ ਔਰ ਤੁਹਾਨੂੰ ਉਹਦੀ ਰਿਸਪੌਂਸਿਬਿਲਟੀ ਲੈਣੀ ਚਾਹੀਦੀ ਹੈ।
ਡੀਐਨਏ ਸੈਂਪਲਸ ਤੇ ਬਲੱਡ ਸੈਂਪਲਸ ਭੇਜ ਦਿੱਤੇ ਗਏ ਰਿਪੋਰਟ?
ਸਰ, ਮੈਂ ਇੱਕ ਗੱਲ ਸਾਰਿਆਂ ਨੂੰ ਕਹਿਣਾ ਚਾਹਾਂਗਾ ਕਿ ਸਭ ਤੋਂ ਪਹਿਲਾਂ ਜੋ ਉਹਦਾ ਮੈਡੀਕਲ ਬੇਟੀ ਦਾ ਕਰਵਾ ਕੇ ਔਰ ਜੋ ਡਾਕਟਰਸ ਨੇ ਕਰਨਾ ਹੈ ਉਹ ਸਾਰੇ ਪ੍ਰੋਸੀਜਰਸ ਕਰ ਦਿੱਤੇ ਗਏ ਨੇ। ਇਸ ਓਪਨ ਪਲੇਟਫਾਰਮ ਤੇ ਮੈਂ ਪ੍ਰੋਸੀਜਰ ਔਰ ਬਾਕੀਆਂ ਨੂੰ ਡਿਸਕਸ ਨਹੀਂ ਕਰਨਾ ਚਾਹਾਂਗਾ।
ਸਾਨੂੰ ਮਾਪਿਆਂ ਨੂੰ ਇਨਸਾਫ ਨਹੀਂ ਮਿਲਦਾ, ਉਸ ਬੱਚੇ ਨੂੰ ਇਨਸਾਫ ਨਹੀਂ ਮਿਲਦਾ, ਇਹ ਪ੍ਰੋਟੈਸਟ ਇੱਦਾਂ ਹੀ ਜਾਰੀ ਰਹੇਗਾ।
ਕੀ ਤੁਸੀਂ ਡੀਸੀ ਮੈਡਮ ਨੂੰ ਚਿੱਠੀ ਲਿਖੀ ਹੈ ਸਕੂਲ ਨੂੰ ਸੀਲ ਕਰਨ ਬਾਰੇ? ਕਿਉਂਕਿ ਤਿੰਨ ਮਾਮਲੇ ਆ ਚੁੱਕੇ ਨੇ, ਦੋ ਅਰਬਿੰਦੋ ਦੇ ਵਿੱਚ ਤੇ ਤੀਸਰਾ ਮਾਮਲਾ ਔਰੋ ਮੀਰਾ ਦੇ ਵਿੱਚ।
ਹਾਂਜੀ, ਜਿਹੜੀ ਪੇਰੈਂਟਸ ਦੀ ਕਮੇਟੀ ਬਣੀ ਆ, ਉਹਦੇ ਵਿੱਚ ਸ਼ਾਇਦ ਕਹਿੰਦੇ ਨੇ ਵੀ ਉਹਨਾਂ ਨੇ ਅੱਗੇ ਡੀਸੀ ਨੂੰ ਪੱਤਰ ਲਿਖੇ ਨੇ।
ਇੱਕ ਬੱਚੇ ਦਾ ਮੈਡੀਕਲ ਹੋ ਚੁੱਕਿਆ ਹੈ, ਪਰਚਾ ਵੀ ਜਿਹੜਾ ਕਿ ਹੋ ਚੁੱਕਿਆ ਹੈ, ਉਸ ਤੋਂ ਬਾਅਦ ਵੀ ਜਿਹੜਾ ਕੀ ਹੈ ਧਰਨਾ ਕਿਉਂ ਲਾਇਆ ਜਾ ਰਿਹਾ ਹੈ?
ਧਰਨਾ ਤੇ ਇਹ ਵੀ ਸਕੂਲ ਤੋਂ ਪਹਿਲਾਂ ਤਾਂ ਟੀਚਰ ਨੇ, ਪ੍ਰਿੰਸੀਪਲ ਅਥਾਰਟੀ ਆ ਜਿਹੜੀ ਇਹਨਾਂ ਦੀ, ਉਹ ਸਾਡੇ ਨਾਲ ਕੋਆਪਰੇਟ ਨਹੀਂ ਕਰਦੀ, ਸਾਡੇ ਨਾਲ ਗੱਲ ਨਹੀਂ ਕਰੀ, ਮਾਪੇ ਨੂੰ ਭਰੋਸਾ ਨਹੀਂ ਦਵਾ ਰਹੇ ਹੈਗੇ, ਹਨਾ। ਦੂਸਰੀ ਗੱਲ ਇਹ ਵੀ ਉਹਨੂੰ ਸਸਪੈਂਡ ਨਹੀਂ ਹਜੇ ਤੱਕ ਕੀਤਾ ਗਿਆ
ਹੈਲੋ ਵੀਰ ਜੀ, ਮੈਂ ਉੱਥੇ ਹੀ ਆ, ਉੱਥੇ ਹੀ ਆ, ਮੈਂ ਉੱਥੇ ਹੀ ਆ।
ਪ੍ਰਿੰਸੀਪਲ ਨੂੰ। ਉਹ ਉੱਥੇ ਹੀ ਕਾਬਜ਼ ਆ, ਨਾ ਉਹ ਗੱਲ ਪ੍ਰੋਪਰ ਕਰਦੇ ਨੇ, ਨਾ ਉਹ ਪੇਰੈਂਟਸ ਨਾਲ ਕੋਆਪਰੇਟ ਕਰਦੇ ਨੇ।
ਵੀਰੇ, ਮੈਂ ਉੱਥੇ ਹੀ ਆ, ਲਾਈਵ ਤੇ ਆ।
ਬੱਚੇ ਜਿਹੜੇ ਕਿ ਪੇਰੈਂਟਸ ਸਕੂਲ ਦੀ ਜ਼ਿੰਮੇਵਾਰੀ ਤੇ 8-8 ਘੰਟੇ ਜਿਹੜੇ ਭੇਜਦੇ ਨੇ, ਉਸ ਤੋਂ ਬਾਅਦ ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਨਾ, ਕੋਈ ਨਹੀਂ ਪਤਾ, ਲਾਈਵ ਆ ਗਿਆ ਮੈਂ।
ਨਾਕਾਮੀ ਆ ਜੀ ਸਕੂਲ ਅਥਾਰਟੀ ਦੀ, ਪ੍ਰਿੰਸੀਪਲ ਦੀ ਨਾਕਾਮੀ ਆ, ਜਿਹੜੀ ਨੂੰ ਇਹ ਨਹੀਂ ਪਤਾ ਲੱਗਿਆ ਵੀ ਉਹਦੇ ਸਕੂਲ ਦੇ ਵਿੱਚ ਕਿਸੇ ਬੱਚੇ ਦੇ ਨਾਲ ਇੰਨੇ ਟਾਈਮ ਕੁਝ ਗਲਤ ਹੋ ਰਿਹਾ ਆ, ਉਹ ਕੀ ਕਰਦੀਆਂ ਸੀ ਉੱਥੇ। ਪ੍ਰਿੰਸੀਪਲ ਦੇ ਜਿਸ ਦਿਨ ਟੀਚਰਸ ਨੂੰ ਅਰੈਸਟ ਕਰਨ ਪੁਲਿਸ ਹੈ, ਉਸ ਦਿਨ ਵੀ ਪ੍ਰਿੰਸੀਪਲ ਦਾ ਜਨਮ ਦਿਨ ਉਹ ਕਲਾਸ ਵਿੱਚ ਮਨਾ ਰਹੀ ਸੀ। ਮਤਲਬ ਕਿ ਉਹ ਸਕੂਲ ਟਾਈਮ ਦੇ ਵਿੱਚ ਤਾਂ ਉਹ ਪਾਰਟੀਆਂ ਕਰਦੀਆਂ ਨੇ, ਉਹਨਾਂ ਦਾ ਧਿਆਨ ਹੀ ਨਹੀਂ ਸੀਗਾ ਬੱਚਿਆਂ ਵੱਲ।
ਮੈਮ, ਸੀਸੀਟੀਵੀ ਵਗੈਰਾ ਲੱਗੇ ਹੋਏ ਨੇ ਸਕੂਲ 'ਚ?
ਇੰਨੀ ਲੱਗੇ ਹੋਏ ਨੇ, ਬਟ ਉਹਨਾਂ ਨੇ ਦਿਖਾਉਣ ਵਿੱਚ ਮਨਾ ਕਰਤਾ। ਉਹ ਕਹਿੰਦੇ ਵੀ ਅਸੀਂ ਦਿਖਾ ਨਹੀਂ ਸਕਦੇ, ਫੁਟੇਜ ਨਹੀਂ ਦਿਖਾ ਸਕਦੇ ਹੈਗੇ।
ਇਹਦਾ ਕਾਰਨ?
ਲੱਗਦਾ ਵੀ ਕੁਝ ਹੋਰ ਵੱਡੀ ਗੱਲ ਹੈ ਉੱਥੇ।
ਹੋ ਸਕਦੀ ਹੈ ਜੀ, ਕੁਝ ਵੀ ਹੋ ਸਕਦਾ। ਦੇਖੋ, ਹਜੇ ਤੱਕ ਨਾ ਤਾਂ ਪ੍ਰਿੰਸੀਪਲ ਸਾਡੇ ਨਾਲ ਕੋਆਪਰੇਟ ਕਰ ਰਹੇ, ਨਾ ਉਹ ਸਾਡੇ ਨਾਲ ਗੱਲ ਕਰ ਰਹੇ ਨੇਗੇ, ਨਾ ਹਜੇ ਕੋਈ ਅਫੀਸ਼ੀਅਲ ਜਿਹੜੇ ਅਫਸਰ ਨੇ ਉਹਨਾਂ ਦੀ ਕੋਈ ਸਾਡੇ ਨਾਲ ਗੱਲ ਹੋਈ ਹੈ।